ਸੋ ਕੱਲ ਨੂੰ ਅ, ਸਕੇਤੜੀ ਵਿਖੇ ਜਿਹੜਾ ਇਹ ਪੰਚ ਕਮਲ ਹੈ, ਆਫਿਸ ਹੈ BJP Haryana ਦਾ, ਅ, ਉੱਥੇ ਕੱਲ ਤੋਂ ਜਿਹੜਾ ਹੈਗਾ ਆਫੀਸ਼ੀਅਲੀ ਇਹ ਸਟੇਟ ਦਾ ਹੈੱਡਕੁਆਟਰ ਬਣਨ ਜਾ ਰਿਹਾ ਤੇ ਕੱਲ ਇੱਕ ਅਹਿਮ ਮੀਟਿੰਗ ਵੀ ਹੋਣੀ ਹੈ। ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਕੀ ਕੀ ਫੈਸਿਲਿਟੀਜ਼ ਇਸ ਨਵੇਂ BJP Haryana ਦੇ ਆਫਿਸ 'ਚ ਰਹਿਣਗੀਆਂ, ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਅ, ਸੰਜੇ ਅਹੂਜਾ ਜਿਹੜੇ ਮੀਡੀਆ ਦਾ, ਦਾ ਸਾਰਾ ਕੰਮ ਕਾਰ ਦੇਖਦੇ ਨੇ, ਸਹਿ ਪ੍ਰਭਾਰੀ ਨੇ, ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਜੇ ਜੀ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਇਨਫਰਾਸਟ੍ਰਕਚਰ ਹੈ ਉਹ ਇਸ ਪੰਚ ਕਮਲ ਦੇ ਜਿਹੜੇ ਆਫਿਸ 'ਚ ਮਿਲੂਗਾ ਜੀ?
ਇੱਦਾਂ ਇੱਥੇ ਜਿਹੜਾ ਸਾਡਾ ਇੱਕ ਆਡੀਟੋਰੀਅਮ ਜਿਹੜਾ ਬਣਿਆ ਹੈਗਾ, ਜਿਹਦੇ 'ਚ ਛੇ ਸੌ ਦੀ ਲਗਭਗ ਸੰਖਿਆ ਰਹਿਣ ਵਾਲੀ ਹੈ ਇਹਦੇ 'ਚ। ਔਰ ਕੱਲ ਜਿਹੜਾ ਹੈ ਸਾਡਾ ਪਹਿਲੇ ਰੋਹਤਕ ਹੈੱਡਕੁਆਟਰ ਹੁੰਦਾ ਸੀਗਾ। ਵੈਸੇ ਸਾਡੇ ਤਿੰਨ ਆਫਿਸ ਨੇ ਪ੍ਰਦੇਸ਼ ਦੇ, ਪੰਚਕੂਲਾ, ਰੋਹਤਕ ਔਰ ਗੁੜਗਾਵਾਂ, ਲੇਕਿਨ ਸਾਡਾ ਜਿਹੜਾ ਆਪਰੇਟ ਹੁੰਦਾ ਸੀ ਉਹ ਰੋਹਤਕ ਤੋਂ ਹੁੰਦਾ ਸੀ। ਹੁਣ ਵਿਧੀਵਤ ਜਿਹੜਾ ਹੈ ਕੱਲ ਪੰਚਕੂਲਾ ਤੋਂ ਸਾਡਾ ਆਪਰੇਟ ਹੋਏਗਾ ਇੱਥੋਂ, ਤੇ ਇੱਥੇ ਤੁਹਾਨੂੰ ਹਰ ਤਰ੍ਹਾਂ ਦੀ ਵਿਵਸਥਾ ਸਾਨੂੰ ਮਿਲੇਗੀ। ਮੀਡੀਆ ਰੂਮ ਅਲੱਗ ਮਿਲੇਗਾ, ਪ੍ਰਦੇਸ਼ ਅਧਿਅਕਸ਼ ਦਾ ਰੂਮ ਅਲੱਗ ਮਿਲੇਗਾ, ਸਾਰੀ ਦੇ ਸਾਰੇ ਅਲੱਗ ਦੇ ਜਿੰਨੇ ਸਾਡੇ ਮੋਰਚੇ ਨੇ ਸਾਰਿਆਂ ਦਾ ਰੂਮ ਅਲੱਗ-ਅਲੱਗ ਮਿਲੇਗਾ।
ਅੱਛਾ, ਅ, ਜਿਹੜੀ ਅੱਜ ਰੋਹਤਕ ਵਿਖੇ ਮੀਟਿੰਗ ਹੋ ਰਹੀ ਹੈ ਜੀ, ਉਹ ਮਤਲਬ ਉਹ ਲਾਸਟ ਮੀਟਿੰਗ ਕਹਿ ਸਕਦੇ ਹਾਂ ਜਿਹੜਾ ਉਸ ਆਫਿਸ ਦੇ ਵਿੱਚ ਜਿਹੜੀ ਬਤੌਰ ਜਿਹੜੀ ਪੂਰੀ ਸਟੇਟ ਲੀਡਰਸ਼ਿਪ ਦੀ ਹੁੰਦੀ ਸੀ?
ਨਹੀਂ, ਮੀਟਿੰਗ ਇੱਦਾਂ ਦੀ ਗੱਲ ਨਹੀਂ ਹੈ ਕਿ ਉੱਥੇ ਮੀਟਿੰਗ ਨਹੀਂ ਹੋਏਗੀ। ਉੱਥੇ ਵੀ ਰੋਹਤਕ ਵੀ ਮੀਟਿੰਗ ਚੱਲੇਗੀ ਔਰ ਗੁੜਗਾਵਾਂ ਵੀ ਮੀਟਿੰਗ ਹੋਏਗੀ। ਇਹ ਆਪਰੇਟ ਜਿਹੜਾ ਸਾਡਾ ਆਪਣਾ ਆਫੀਸ਼ੀਅਲ ਜਿਹੜਾ ਆਪਰੇਟ ਹੁੰਦਾ ਸੀਗਾ ਸਾਡਾ ਰੋਹਤਕ ਤੋਂ ਹੁੰਦਾ ਸੀ, ਹੁਣ ਉਹ ਪੰਚਕੂਲਾ ਤੋਂ ਆਪਰੇਟ ਹੋਏਗਾ। ਮੀਟਿੰਗਾਂ ਸਾਡੀਆਂ ਤਿੰਨ ਥਾਵਾਂ ਤੇ ਹੁੰਦੀਆਂ ਰਹਿਣਗੀਆਂ।
ਠੀਕ ਹੈ ਜੀ।
ਹਾਂ।
ਅੱਛਾ, ਮੇਨ ਸ਼ਿਫਟ ਕਰਨ ਦਾ ਕੀ ਕਾਰਨ ਸੀਗਾ ਜੀ? ਰਾਜਧਾਨੀ ਦੇ ਹਿਸਾਬ ਦੇ ਨਾਲ ਵੀ ਨੇੜੇ ਰੱਖਿਆ ਗਿਆ, ਪਹਿਲਾਂ ਰੋਹਤਕ ਆਉਣਾ ਜਾਣਾ ਥੋੜਾ ਮੁਸ਼ਕਲ ਹੋਣਾ, ਜਾਂ ਹੋਰ ਵੀ ਕੋਈ ਕਾਰਨ ਸੀਗੇ ਉਰੇ ਸ਼ਿਫਟ ਕਰਨ ਦਾ?
ਨਹੀਂ, ਇੱਦਾਂ ਦੇ ਕੋਈ ਕਾਰਨ ਖਾਸ ਨਹੀਂ ਸੀਗੇ ਵੀ ਠੀਕ ਹੈ ਇੱਥੇ ਰਾਜਧਾਨੀ ਹੈ, ਸੀਐਮ ਹਾਊਸ ਹੈਗਾ, ਸੈਕਟਰੀਏਟ ਹੈਗਾ, ਵੀ ਚੱਲ ਲੋਕਾਂ ਨੂੰ ਜਿਹੜੀ ਦਿੱਕਤ ਆਉਂਦੀ ਸੀਗੀ ਉਹਨੂੰ ਦੇਖਦੇ ਹੋਏ ਇੱਥੇ ਸ਼ਿਫਟ ਕੀਤਾ ਗਿਆ।
ਤੇ ਹੋਰ ਜੀ ਜਿਹੜੇ ਪਹਿਲਾਂ ਦੇ ਆਫਿਸਿਸ ਦੇ ਨਾਲੋਂ ਏਰੀਆ ਵਾਈਜ਼ ਕਿੰਨਾ ਕੁ ਵੱਡਾ ਹੈਗਾ ਤੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਨਵੀਆਂ, ਮਤਲਬ ਟੈਕ ਵਾਈਜ਼ ਕੀ ਕੀ ਨਵਾਂ ਐਡ ਕੀਤਾ?
ਇੱਦਾਂ ਹੈ ਕਿ ਸਾਰੇ ਸਾਡੇ ਹਾਈ ਟੈਕ ਨੇ, ਤਿੰਨੋਂ ਜਿਹੜੇ ਸਾਡੇ ਕਾਰਿਆਲੇ ਤਿੰਨੋਂ ਹੀ ਹਾਈ ਟੈਕ ਨੇ, ਏਰੀਆ ਵੀ ਸੇਮ ਹੈ। ਸਾਡੇ ਜ਼ਿਲ੍ਹਾ ਵਾਈਜ਼ ਅਲੱਗ-ਅਲੱਗ ਕਾਰਿਆਲੇ ਬਣੇ ਨੇ, ਉਹਨਾਂ ਦਾ ਵੀ ਸਾਈਜ਼ ਸੇਮ ਹੈ। ਸਾਡੇ ਕੋਈ ਇੱਦਾਂ ਦਾ ਗੱਲ ਨਹੀਂ ਹੈ ਕਿ ਰੋਹਤਕ ਵੱਡਾ ਹੈ ਛੋਟਾ, ਇੱਥੇ ਸੇਮ ਸਾਈਜ਼ ਹੈ ਤਿੰਨੋਂ, ਲੇਕਿਨ ਹਾਈ ਟੈਕ ਉਨੀ ਹੀ ਹੈ ਜਿੰਨਾ ਸਾਡਾ ਪੰਚਕੂਲਾ, ਉਨਾ ਹੀ ਰੋਹਤਕ ਹੈ, ਉਨਾ ਹੀ ਗੁੜਗਾਂਵ ਹੈ।
ਅੱਛਾ ਜੀ, ਕੱਲ ਦੀ ਮੀਟਿੰਗ 'ਚ ਵੀ ਦੱਸੋ ਕੌਣ ਕੌਣ ਆ ਰਿਹਾ ਤੇ ਅ, ਕਦੋਂ ਸ਼ੁਰੂ ਹੋਊਗੀ ਮੀਟਿੰਗ?
ਇੱਦਾਂ ਮੁੱਖ ਰੂਪ ਸੇ ਸਾਡੇ ਪ੍ਰਦੇਸ਼ ਦੇ ਮੁੱਖ ਮੰਤਰੀ ਜੀ ਔਰ ਪ੍ਰਦੇਸ਼ ਦੇ ਪ੍ਰਧਾਨ ਜਿਹੜੇ ਨੇ ਸ਼੍ਰੀ ਮੋਹਨ ਲਾਲ ਬੜੋਲੀ ਜੀ, ਉਹ ਰਹਿਣਗੇ ਤੇ ਬਾਕੀ ਵੀ ਲੀਡਰਸ਼ਿਪ ਆਏਗੀ ਜਿਹੜੇ ਸਾਡੇ ਪ੍ਰਦੇਸ਼ ਦੇ ਪਦਾਧਿਕਾਰੀ ਨੇ। ਤੇ ਪੰਚਕੂਲਾ ਦੇ ਵਿਸ਼ੇਸ਼ ਰੂਪ ਤੇ ਧਿਆਨ ਹੈ ਕਿ ਉਹਨਾਂ ਨੇ ਜਿਹੜੇ ਪੰਚਕੂਲਾ ਦੇ ਸਾਡੇ ਕਾਰਜਕਰਤਾ ਨੇ ਉਹਨਾਂ ਨੇ ਇੱਥੇ ਰਹਿਣ ਵਾਲੇ ਨੇ।
ਅੱਛਾ, ਪੀਐਮ ਮੋਦੀ ਦਾ ਜਿਹੜਾ ਦੌਰਾ ਉਹਨੂੰ ਲੈ ਕੇ ਤਿਆਰੀਆਂ ਵੀ ਚੱਲ ਰਹੀਆਂ, ਉਹ ਕਿਵੇਂ ਦੀਆਂ ਤਿਆਰੀਆਂ ਜੀ?
ਬਿਲਕੁਲ ਨਿਸ਼ਚਿਤ ਤੌਰ ਤੇ ਜਿਹੜੀ ਸਾਡੀ ਹੁਣ ਅੱਜ ਮੀਟਿੰਗ ਹੈ ਉਹਨੂੰ ਪ੍ਰਧਾਨ ਮੰਤਰੀ ਜੀ ਦੇ ਦੌਰੇ ਨੂੰ ਲੈ ਕਰ ਹੈ, ਤੇ ਉਹਦੇ ਵਿੱਚ ਸਾਰੀ ਸਾਡੀ ਸਟੇਟ ਦੀ ਜਿਹੜੀ ਲੀਡਰਸ਼ਿਪ ਹੈ ਉੱਥੇ ਗਈ ਹੋਈ ਹੈ, ਤੇ ਉਹ ਅੱਜ ਮਤਲਬ ਇਹ ਤੈਅ ਕਰਨਗੇ ਵੀ ਕਿੱਦਾਂ ਅਸੀਂ ਇਹਨੂੰ ਰੂਪਰੇਖਾ ਕਰਨੀ ਹੈ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਸੀਗੇ ਕਿ ਇਸ ਤਰ੍ਹਾਂ ਦਾ ਅ, ਮਾਹੌਲ ਹੈ ਅ, ਜਿਹੜਾ ਬੀਜੇਪੀ ਦਾ ਆਫਿਸ ਹੈਗਾ ਹਰਿਆਣੇ ਦਾ, ਤੇ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੀ ਅਹਿਮ ਰਹਿਣ ਵਾਲਾ, ਕੀ ਚਰਚਾ ਹੋ ਸਕਦੀ ਹੈ ਤੇ ਨਵੇਂ ਆਫਿਸ ਦੀ ਜਿਹੜੀ ਕੱਲ੍ਹ ਤੋਂ ਸ਼ੁਰੂਆਤ ਹੋਣ ਜਾ ਰਹੀ ਆਫੀਸ਼ੀਅਲ ਤੌਰ ਤੇ। BJP Haryana ਦਾ ਜਿਹੜਾ ਹੈੱਡਕੁਆਟਰ ਹੈ, ਉਹ ਕੱਲ੍ਹ ਤੋਂ ਸਕੇਤੜੀ ਵਿਖੇ ਇਸ ਜਗ੍ਹਾ ਤੋਂ ਜਿਹੜਾ ਹੈਗਾ ਸਾਰਾ ਬੀਜੇਪੀ ਦਾ ਕੰਮਕਾਰ ਜਿਹੜਾ ਹੈਗਾ ਹਰਿਆਣੇ ਦਾ, ਉਹ ਆਪਰੇਟ ਹੋਊਗਾ। Panchkula ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.